ਸਤਿ ਸ਼੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਇਲੈਕਸ਼ਨਾਂ ਦੀ, ਗੱਲ ਸਿਆਸਤ ਦੀ, ਗੱਲ ਉਮੀਦਵਾਰਾਂ ਦੀ ਚੱਲ ਰਹੀ ਹੈ ਔਰ ਕਿਉਂਕਿ ਦੋ ਫੇਜ਼, ਜਿਹੜੇ ਦੋ ਗੇੜ ਨੇ ਸੱਤਾਂ ਗੇੜਾਂ ਵਿੱਚੋਂ, ਉਹ ਪੂਰੇ ਹੋ ਚੁੱਕੇ ਨੇ। ਹੁਣ ਬਾਕੀ ਪੰਜ ਗੇੜ ਰਹਿ ਗਏ ਨੇ ਵੋਟਾਂ ਦੇ ਤੇ ਪਹਿਲੇ ਜੂਨ ਨੂੰ ਜਦੋਂ ਆਖਰੀ ਗੇੜ ਦੀਆਂ ਵੋਟਾਂ ਪੈਣਗੀਆਂ, ਉਹਦੇ ਵਿੱਚ ਪੰਜਾਬ ਵਿੱਚ, ਚੰਡੀਗੜ੍ਹ ਵਿੱਚ ਤੇ ਹਿਮਾਚਲ 'ਚ ਵੀ ਵੋਟਾਂ ਪੈਣਗੀਆਂ ਔਰ ਛੇਵੇਂ ਗੇੜ ਵਿੱਚ ਹਰਿਆਣਾ ਵਿੱਚ ਵੀ ਵੋਟਾਂ ਪੈਣਗੀਆਂ। ਇਸ ਵਾਰ ਇੱਕ ਬੜੀ ਦਿਲਚਸਪ ਡਿਵੈਲਪਮੈਂਟ ਹੋ ਰਹੀ ਹੈ, ਉਹ ਇਹ ਹੈ ਕਿ ਜਿਹੜੇ ਬਾਲੀਵੁੱਡ ਸਟਾਰਸ ਨੇ ਤੇ ਜਾਂ ਜਿਹੜੇ ਸਪੋਰਟਸ ਸਟਾਰਸ ਨੇ, ਓਲੰਪੀਅਨ ਨੇ, ਇੰਟਰਨੈਸ਼ਨਲ ਪਲੇਅਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਨੇ ਹੱਥ ਖੜ੍ਹੇ ਕਰ ਦਿੱਤੇ ਨੇ। ਉਹਨਾਂ ਵਿੱਚ ਆਪਣਾ ਕੌਨਫੀਡੈਂਸ ਰੀਪੋਜ਼ ਨਹੀਂ ਕੀਤਾ। ਬਹੁਤ ਸਾਰੇ ਅਜਿਹੇ ਉਮੀਦਵਾਰ ਨਹੀਂ ਹਨ। ਬੇਸ਼ੱਕ ਹੇਮਾ ਮਾਲਿਨੀ ਤਾਂ ਲੜ ਰਹੇ ਨੇ, ਉਹਨਾਂ ਦੇ ਪਹਿਲੇ ਫੇਜ਼ ਵਿੱਚ ਵੋਟਾਂ ਪਈਆਂ, ਪਰੰਤੂ ਜੇ ਅਸੀਂ ਉੱਤਰੀ ਭਾਰਤ ਵਿੱਚ ਦੇਖੀਏ, ਕਿਰਨ ਖੇਰ ਨੂੰ ਚੰਡੀਗੜ੍ਹ ਤੋਂ ਟਿਕਟ ਨਹੀਂ ਮਿਲੀ, ਉਹ ਦੋ ਵਾਰੀ ਸਿਟਿੰਗ ਐਮਪੀ ਰਹੇ ਨੇ ਬੀਜੇਪੀ ਦੇ। ਸੰਨੀ ਦਿਓਲ, ਜਿਹੜੇ ਕਿ ਇਸ ਵਾਰ ਗੁਰਦਾਸਪੁਰ ਤੋਂ ਰਿਪਰੈਜ਼ੈਂਟ ਕਰਦੇ ਸਨ, ਉਹਨਾਂ ਨੂੰ ਵੀ ਟਿਕਟ ਨਹੀਂ ਦਿੱਤੀ ਗਈ। ਤੇ ਇਸੇ ਤਰ੍ਹਾਂ ਹੀ ਗੌਤਮ ਗੰਭੀਰ, ਜਿਹੜੇ ਟੈਸਟ ਕ੍ਰਿਕਟ ਖੇਡਦੇ ਰਹੇ ਨੇ, ਉਹਨਾਂ ਨੂੰ ਵੀ ਦਿੱਲੀ ਤੋਂ ਟਿਕਟ ਨਹੀਂ ਦਿੱਤੀ ਗਈ। ਔਰ ਪੰਜਾਬ ਵਿੱਚ ਜਾਂ ਹਰਿਆਣੇ ਵਿੱਚ ਜਾਂ ਦਿੱਲੀ ਵਿੱਚ ਕਿਸੇ ਵੀ ਖਿਡਾਰੀ ਨੂੰ, ਕਿਸੇ ਵੀ ਬਾਲੀਵੁੱਡ ਸਟਾਰ ਨੂੰ ਇਸ ਵਾਰ ਜਿਹੜਾ ਟਿਕਟ ਦੇਣ ਵਾਲਾ ਕੰਮ ਸੀ, ਉਹਦੇ ਵਿੱਚ ਉਹਨਾਂ ਦਾ ਨੰਬਰ ਬਹੁਤ ਪਿੱਛੇ ਰਹਿ ਗਿਆ ਹੈ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਇੱਕ ਪਾਸੇ ਬੀਜੇਪੀ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ ਵਿੱਚ ਕਿਹਾ ਹੈ ਕਿ ਉਹ ਬਿਡ ਕਰਨਗੇ ਕਿ ਦੋ ਹਜ਼ਾਰ ਛੱਤੀ ਦੀਆਂ ਓਲੰਪਿਕ ਖੇਡਾਂ ਭਾਰਤ ਵਿੱਚ ਕਰਾਈਆਂ ਜਾਣ। ਮੋਸਟ ਪ੍ਰੋਬੇਬਲੀ ਉਹਨਾਂ ਦੀ ਆਫਰ ਹੋਵੇਗੀ ਕਿ ਗੁਜਰਾਤ ਵਿੱਚ, ਅਹਿਮਦਾਬਾਦ ਵਿੱਚ ਕਰਾਈਆਂ ਜਾਣ, ਜਿੱਥੇ ਬਹੁਤ ਇੱਕ ਮੈਸਿਵ ਸਟੇਡੀਅਮ ਬਣਾਇਆ ਗਿਆ ਸੀ ਨਰਿੰਦਰ ਮੋਦੀ ਦੇ ਨਾਂ ਤੇ ਔਰ ਜਿੱਥੇ ਪਿਛਲੇ ਵਰੇ ਹੀ World Cup one day internationals O D I ਪੰਜਾਹ ਦਾ ਵਰਲਡ ਕੱਪ ਹੋਇਆ ਸੀ, ਜਿੱਥੇ ਫਾਈਨਲ ਵੀ ਹੋਇਆ, ਇਨੌਗਰਲ ਮੈਚ ਵੀ ਉੱਥੇ ਹੋਇਆ ਤੇ ਨੌ ਮੈਚ ਅਹਿਮਦਾਬਾਦ ਵਿੱਚ ਹੋਏ ਸਨ। ਸੋ ਇਹ ਇੱਕ ਪਾਸੇ ਤਾਂ ਤੁਸੀਂ ਬਿਡ ਕਰ ਰਹੇ ਹੋ ਓਲੰਪਿਕਸ ਦੀ ਤੇ ਦੂਜੇ ਪਾਸੇ ਜਦੋਂ ਇਲੈਕਸ਼ਨਾਂ ਹੋ ਰਹੀਆਂ ਨੇ ਤੇ ਖਿਡਾਰੀਆਂ ਨੂੰ ਤੁਸੀਂ ਸਾਈਡਲਾਈਨ ਕਰ ਦਿੱਤਾ ਹੈ। ਖਿਡਾਰੀਆਂ ਨੂੰ ਜੋ ਬਣਦੀਆਂ ਸਨ ਸੀਟਾਂ, ਉਹ ਵੀ ਇਸ ਵਾਰ ਸ਼ਾਇਦ ਨਹੀਂ ਮਿਲ ਰਹੀਆਂ ਔਰ ਨਾ ਮਿਲੀਆਂ ਨੇ। ਹਾਂ, ਬਿੱਜੂ ਜਨਤਾ ਦਲ ਨੇ ਜ਼ਰੂਰ ਭਾਰਤੀ ਹਾਕੀ ਦੇ ਜਿਹੜੇ ਹਾਕੀ ਇੰਡੀਆ ਦੇ ਪ੍ਰਧਾਨ ਨੇ, ਓਲੰਪੀਅਨ ਦਲੀਪ ਟਰਕੀ, ਉਹਨਾਂ ਨੂੰ ਫੀਲਡ ਕੀਤਾ ਹੈ ਸੁੰਦਰਗੜ੍ਹ ਤੋਂ। ਤੁਹਾਨੂੰ ਯਾਦ ਹੋਵੇਗਾ ਕਿ ਪਹਿਲਾਂ ਦਲੀਪ ਟਰਕੀ ਰਾਜ ਸਭਾ ਵਿੱਚ ਵੀ ਬਿਜੂ ਜਨਤਾ ਦਲ ਨੇ ਨੋਮੀਨੇਟ ਕੀਤੇ ਸਨ ਤੇ ਉਹਨਾਂ ਦੀ ਟਰਮ ਦੋ ਹਜ਼ਾਰ ਅਠਾਰਾਂ ਵਿੱਚ ਕੰਪਲੀਟ ਹੋ ਗਈ ਸੀ।
ਦੋ ਹਜ਼ਾਰ ਚੌਦਾਂ ਵਿੱਚ ਉਹ ਲੋਕ ਸਭਾ ਇਲੈਕਸ਼ਨ ਵੀ ਲੜੇ ਸਨ ਬੀਜੇਪੀ ਦੇ ਕੈਂਡੀਡੇਟ ਦੇ ਅਗੇਂਸਟ, ਉਸੇ ਕੰਸਟੀਚੁਐਂਸੀ ਤੋਂ ਜਿੱਥੋਂ ਹੁਣ ਉਹ ਦੁਬਾਰਾ ਆਪਣਾ ਲੱਕ ਟਰਾਈ ਕਰ ਰਹੇ ਨੇ। ਉਸ ਵੇਲੇ ਉਹ ਅਠਾਰਾਂ ਹਜ਼ਾਰ ਦੀ ਵੋਟਾਂ ਨਾਲ ਹਾਰ ਗਏ ਸਨ। ਪਰੰਤੂ ਇਸ ਵਾਰ ਜਿਵੇਂ ਪਿਛਲੇ ਕੁਝ ਵਰ੍ਹਿਆਂ ਵਿੱਚ ਹਾਕੀ ਇੰਡੀਆ ਨੇ ਉੜੀਸਾ ਵਿੱਚ ਜੋ ਹਾਕੀ ਦੇ ਵੱਡੇ ਵੱਡੇ ਕੌਮਾਂਤਰੀ ਟੂਰਨਾਮੈਂਟ ਕਰਾਏ ਨੇ ਔਰ ਹਾਕੀ ਲਈ ਜੋ ਉਪਰਾਲੇ ਕੀਤੇ ਨੇ, ਉਸ ਤੋਂ ਬਾਅਦ ਕਿਉਂਕਿ ਸੁੰਦਰਗੜ੍ਹ ਇੱਕ ਏਰੀਆ ਜਿੱਥੇ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ, ਟਰਾਈਬਲ ਬੈਲਟ ਦੀ ਨਰਸਰੀ ਕਿਹਾ ਜਾਂਦਾ ਹੈ, ਬਹੁਤ ਖਿਡਾਰੀ ਉੱਥੋਂ ਨਿਕਲੇ ਨੇ, ਉੱਥੇ ਬਹੁਤ ਸਾਰੀ ਹਾਕੀ ਦੀ ਫੈਸਿਲਿਟੀਜ਼ ਕ੍ਰੀਏਟ ਹੋਈਆਂ ਨੇ, ਤਾਂ ਲੱਗਦਾ ਹੈ ਕਿ ਇਸ ਵਾਰ ਦਲੀਪ ਟਿਰਕੀ ਦੋ ਹਜ਼ਾਰ ਚੌਦਾਂ ਦੇ ਮੁਕਾਬਲੇ ਬਿਹਤਰ ਪ੍ਰਦਰਸ਼ਨ ਕਰਨਗੇ ਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਕਾਫੀ ਚਿਰ ਤੋਂ ਉੱਥੇ ਆਪਣੀ ਕੰਪੇਨਿੰਗ 'ਚ ਲੱਗੇ ਹੋਏ ਨੇ ਤੇ ਇਸ ਵਾਰ ਉਹਨਾਂ ਨੂੰ ਉਮੀਦ ਹੈ ਕਿ ਉਹ ਪਿਛਲੀ ਵਾਰ ਨਾਲੋਂ ਚੰਗਾ ਨਤੀਜਾ ਦਿਖਾਉਣਗੇ। ਪਰੰਤੂ ਉਹਦੇ ਨਾਲ ਨਾਲ ਹੋਰ ਹਾਕੀ ਹਾਕੀ ਖਿਡਾਰੀ ਜਾਂ ਹੋਰ ਐਥਲੀਟ ਨੇ, ਸਪੋਰਟਸ ਪੀਪਲ ਨੇ, ਕ੍ਰਿਕਟ ਦੇ ਖਿਡਾਰੀ ਨੇ, ਕਿਸੇ ਨੂੰ ਵੀ ਇਸ ਵਾਰ ਕਿਸੇ ਵੀ ਪਾਰਟੀ ਨੇ ਕੋਈ ਜ਼ਿਆਦਾ ਮੌਕਾ ਨਹੀਂ ਦਿੱਤਾ। ਇਹਦਾ ਕੋਈ ਕਈ ਕਾਰਨ ਹੋ ਸਕਦੇ ਨੇ, ਕਿਉਂਕਿ ਜਿਹੜਾ ਪਾਰਟੀਆਂ ਦਾ ਮੋਹ ਹੈ ਖਿਡਾਰੀਆਂ ਵਿੱਚ ਜਾਂ ਬਾਲੀਵੁੱਡ ਸਟਾਰਾਂ ਵਿੱਚ, ਉਹ ਭੰਗ ਹੋ ਗਿਆ ਇਹ ਲੱਗਦਾ ਹੈ। ਜੇਕਰ ਇਹ ਮੋਹ ਭੰਗ ਨਾ ਹੋਇਆ ਹੁੰਦਾ ਤਾਂ ਸ਼ਾਇਦ ਹਰ ਵਾਰ ਸਟਾਰ ਅਪੀਲ ਕਾਰਨ ਹੀ ਔਰ ਵਿਨੇਬਿਲਟੀ ਕਾਰਨ ਹੀ ਖਿਡਾਰੀਆਂ ਨੂੰ ਤੇ ਬਾਲੀਵੁੱਡ ਸਟਾਰਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਸਨ ਤੇ ਉਹ ਇਲੈਕਸ਼ਨਾਂ ਲੜਦੇ ਸਨ ਤੇ ਅਕਸਰ ਉਹਨਾਂ ਨੂੰ ਸਫਲਤਾ ਵੀ ਮਿਲ ਜਾਂਦੀ ਸੀ। ਹਰਿਆਣਾ ਵਿੱਚ ਤਾਂ ਪੂਰੀ ਉਮੀਦ ਸੀ, ਕਿਉਂਕਿ ਰੈਸਲਰ ਜਿਹੜੇ ਨੇ, ਪਹਿਲਵਾਨ, ਉਹ ਕਾਫੀ ਨੇੜੇ ਰਹੇ ਨੇ ਬੀਜੇਪੀ ਦੇ, ਪਰੰਤੂ ਜਿਹੜੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਵਿੱਚ ਜਿਹੜਾ ਘਮਸਾਨ ਦਾ ਯੁੱਧ ਹੋਇਆ ਖਿਡਾਰੀਆਂ ਤੇ ਅਧਿਕਾਰੀਆਂ ਵਿੱਚ ਵਿਚਾਲੇ, ਪ੍ਰੈਜ਼ੀਡੈਂਟ ਖਾਸ ਕਰਕੇ ਜਿਹੜੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਪਿਛਲੇ ਪ੍ਰਧਾਨ ਸਨ ਬ੍ਰਿਜ ਭੂਸ਼ਣ ਸਿੰਘ, ਉਹਨਾਂ ਖਿਲਾਫ ਜਿਹੜੀ ਜਦੋਜਹਿਦ ਹੋਈ, ਉਸ ਤੋਂ ਬਾਅਦ ਇਸ ਵਾਰ ਬਹੁਤ ਕੌਨਫੀਡੈਂਸ ਰੀਪੋਜ਼ ਨਹੀਂ ਕੀਤਾ ਗਿਆ ਪਹਿਲਵਾਨਾਂ ਵਿੱਚ। ਔਰ ਅੱਜ ਫੇਰ ਇਹ ਵਾਰਨਿੰਗ ਆਈ ਹੈ ਕਿ ਜੇ ਐਡਹੌਕ ਕਮੇਟੀ ਦੇ ਬੇਸਿਸ ਤੇ ਵਰਲਡ ਬਾਡੀ ਜਿਹੜੀ ਆ ਉਹ ਕਦੇ ਵੀ ਰੈਸਲਿੰਗ ਫੈਡਰੇਸ਼ਨ ਦੀ ਨੂੰ ਸਸਪੈਂਡ ਕਰ ਸਕਦੀ ਹੈ, ਉਹਦੀ ਮਾਨਤਾ ਰੋਕ ਸਕਦੀ ਹੈ। ਹਾਲਤ ਖੇਡਾਂ ਵਿੱਚ ਬਹੁਤ ਚੰਗੀ ਨਹੀਂ, ਇਹ ਗੱਲ ਮੰਨਣੀ ਪਏਗੀ। ਔਰ ਖੇਡਾਂ ਦੀ ਜਿਹੜੀ ਸਿਆਸਤ ਹੈ, ਤੁਹਾਨੂੰ ਪਤਾ ਹੀ ਹੈ ਕਿ ਮੈਰੀ ਕੌਮ ਜਿਹੜੀ ਇੱਕ ਸਾਡੀ ਬਹੁਤ ਉੱਘੀ ਬਾਕਸਰ ਹੈ, ਉਹਨੂੰ ਪਹਿਲਾਂ ਸ਼ੈਫ ਡੇ ਮਿਸ਼ਨ ਨੋਮੀਨੇਟ ਕੀਤਾ ਗਿਆ ਸੀ, ਲੇਕਿਨ ਆਖਿਰ ਜਾ ਕੇ ਉਸਨੇ ਕਹਿ ਦਿੱਤਾ ਕਿ ਉਹ ਇੰਡੀਅਨ ਟੀਮ ਦੀ ਪੈਰਿਸ ਓਲੰਪਿਕਸ ਵਿੱਚ ਸ਼ੈਫ ਡੇ ਮਿਸ਼ਨ ਬਣ ਕੇ ਨਹੀਂ ਜਾਣਾ ਚਾਹੇਗੀ ਤੇ ਉਹਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਵੇਲੇ ਓਲੰਪੀਅਨ ਪੀਟੀ ਊਸ਼ਾ ਪ੍ਰੈਜ਼ੀਡੈਂਟ ਹੈ, ਪਹਿਲੀ ਵੂਮਨ ਹੈ ਜਿਹੜੀ ਕਿ ਭਾਰਤੀ ਓਲੰਪਿਕ ਕਮੇਟੀ ਦੀ ਪ੍ਰਧਾਨ ਹੈ। ਇਸੇ ਤਰ੍ਹਾਂ ਜਿਵੇਂ ਮੈਂ ਦੱਸਿਆ, ਦਲੀਪ ਟਿਰਕੀ ਉਹ ਪ੍ਰਧਾਨਗੀ ਕਰ ਰਹੇ ਨੇ ਹਾਕੀ ਦੀ, ਆਦਿਲ ਸੁਮਾਰੀਵਾਲਾ ਪ੍ਰਧਾਨਗੀ ਕਰ ਰਹੇ ਨੇ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਦੀ, ਤੇ ਇਸੇ ਤਰ੍ਹਾਂ ਹੀ ਕਲਿਆਣ ਜਿਹੜੇ ਚੌਬੇ ਨੇ ਉਹ ਫੁੱਟਬਾਲ 'ਤੇ ਨੇ, ਉਹ ਵੀ ਇੱਕ ਕੌਮਾਂਤਰੀ ਖਿਡਾਰੀ ਨੇ ਰਹੇ ਨੇ। ਤੇ ਕੁਛ ਖੇਡਾਂ ਵਿੱਚ ਬੇਸ਼ੱਕ ਹੁਣ ਖਿਡਾਰੀਆਂ ਨੂੰ ਮਾਨਤਾ ਮਿਲੀ ਆ, ਚੌਧਰ ਮਿਲੀ ਆ, ਪਰੰਤੂ ਇਹਨਾਂ ਇਲੈਕਸ਼ਨਾਂ ਵਿੱਚ ਉਹ ਜਿਹੜੀ ਚੌਧਰ ਮਿਲੀ ਸੀ ਜਾਂ ਮਿਲ ਰਹੀ ਸੀ, ਉਹ ਕਿਤੇ ਨਾ ਕਿਤੇ ਰੁਕ ਗਈ ਲੱਗਦੀ ਆ, ਥੰਮ ਗਈ ਲੱਗਦੀ ਆ। ਸੋ ਕਿਉਂਕਿ ਜੇ ਵੀਹ ਸੌ ਛੱਤੀ ਵਿੱਚ ਓਲੰਪਿਕ ਖੇਡਾਂ ਕਰਾਉਣੀਆਂ ਨੇ ਤਾਂ ਕੁਝ ਖਿਡਾਰੀਆਂ ਨੂੰ ਜਿਨ੍ਹਾਂ ਦੀ ਅਬਿਲਿਟੀ ਹੈ, ਐਡਮਿਨਿਸਟ੍ਰੇਟਿਵ ਅਬਿਲਿਟੀ ਹੈ, ਜਿਹੜੇ ਕੁਛ ਕਰ ਸਕਦੇ ਨੇ, ਜਿਵੇਂ ਕਿ ਸੌਰਵ ਗਾਂਗੁਲੀ ਨੇ as president of Board of Control for Cricket in India ਦਾ ਕੰਮ ਕੀਤਾ ਜਾਂ ਹੋਰ ਖਿਡਾਰੀਆਂ ਨੇ ਕੰਮ ਕੀਤਾ। ਇਸੇ ਤਰ੍ਹਾਂ ਹੀ ਜੇ ਖਿਡਾਰੀਆਂ ਵਿੱਚ ਕੌਨਫੀਡੈਂਸ ਰਿਪੋਜ਼ ਕੀਤਾ ਜਾਵੇ ਤਾਂ ਉਹ ਚੰਗੇ ਨਤੀਜੇ ਦਿਖਾ ਸਕਦੇ ਨੇ। ਸੋ ਮੈਂ ਸੋਚਿਆ ਅੱਜ ਤੁਹਾਡੇ ਨਾਲ ਇਹ ਜਿਹੜਾ ਇੱਕ ਆਸਪੈਕਟ ਹੈ, ਇਹ ਵਿਸ਼ਾ ਇਹ ਸਾਂਝਾ ਕਰਾਂ ਤੇ ਆਉਂਦੇ ਦਿਨਾਂ ਵਿੱਚ ਫਿਰ ਇੱਕ ਹੋਰ ਚੰਗੇ ਮੁੱਦੇ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।